ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। Samana HULCHAL NEWS ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਹੈ ਕਿ ਵੀ ਅੱਜ ਤੋਂ ਕਰੀਬ ਛੇ ਸੱਤ ਸੱਤ ਤੋਂ ਅੱਠ ਮਹੀਨੇ ਪਹਿਲਾਂ ਤਹਿਸੀਲਦਾਰ ਸਾਹਿਬ ਨੇ ਦੁਕਾਨਦਾਰਾਂ ਨੂੰ, ਜਿਹੜੇ ਟਾਈਪਿਸਟ, ਨਕਸ਼ਾ ਨਵੀਸ ਜਾਂ ਹੋਰ ਦੁਕਾਨਦਾਰ ਨੇ, ਇਹਨਾਂ ਨੂੰ ਨੋਟਿਸ ਭੇਜੇ ਗਏ ਸੀਗੇ ਕਿ ਵੀ ਸਮਾਣਾ ਤਹਿਸੀਲ ਦਾ ਜਿਹੜਾ ਕੰਮ ਹੈ ਨਵੇਂ ਸਿਰੇ ਤੋਂ ਸ਼ੁਰੂ ਹੋਣ ਜਾ ਰਿਹਾ, ਕਿ ਵੀ ਜਿਹੜੀਆਂ ਤੁਹਾਡੀਆਂ ਦੁਕਾਨਾਂ ਨੇ, ਇਹਨੂੰ ਆਪਣੀਆਂ ਦੁਕਾਨਾਂ ਨੂੰ ਤੁਸੀਂ ਅ, ਇੱਥੋਂ ਚੱਕ ਲਓ ਤਾਂ ਜੋ ਕਿ ਵੀ ਸਾਨੂੰ ਸਮਾਣਾ ਤਹਿਸੀਲ ਦਾ ਜਿਹੜਾ ਨਵੇਂ ਸਿਰੇ ਤੋਂ ਕੰਮ ਸ਼ੁਰੂ ਹੋਣ ਜਾ ਰਿਹਾ ਉਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇੱਥੇ ਬ- ਕਹਿਣਾ ਇਹ ਵੀ ਬਣਦਾ ਹੈ ਕਿ ਵੀ ਸੱਤ ਤੋਂ ਅੱਠ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ, ਪਰ ਇੱਥੇ ਨਾ ਤਾਂ ਕੋਈ ਸਮਾਣਾ ਤਹਿਸੀਲ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਇੱਥੇ ਆ ਵੀ ਦੱਸਣਾ ਬਣਦਾ ਹੈ ਕਿ ਵੀ ਜਿਹੜਾ ਇਹ ਸਮਾਣਾ ਤਹਿਸੀਲ ਦਾ ਅਦਾਰਾ ਹੈ, ਇੱਥੋਂ ਪੰਜਾਬ ਸਰਕਾਰ ਨੂੰ ਲੱਖਾਂ ਕਰੋੜਾਂ ਦੀ ਇਨਕਮ ਦਾ ਸੋਰਸ ਹੈ, ਜਿਹਦਾ ਕਿ ਵੀ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੇ ਕੈਮਰਾਮੈਨ ਨੂੰ ਕਵਾਂਗੇ, ਮਾਮੂਲੀ ਜੀ ਬਾਹਿਰ ਬਾਰਿਸ਼ ਨਾਲ ਆ ਜਿਹੜੀ ਸਮਾਣਾ ਤਹਿਸੀਲ ਹੈ ਛ- ਛੱਪੜ ਦਾ ਰੂਪ ਧਾਰਨ ਕਰ ਜਾਂਦੀ ਹੈ ਤੇ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਦੁਕਾਨਦਾਰਾਂ ਨੇ ਦੱਸਿਆ ਕਿ ਵੀ ਜਦੋਂ ਸਮਾਣਾ ਤਹਿਸੀਲ ਦਾ ਕੰਮ ਸ਼ੁਰੂ ਹੋਏਗਾ ਅਸੀਂ ਆਪਣੇ ਚੈਂਬਰ ਚੱਕ ਲਾਂਗੇ। ਹੁਣ ਸੱਤ ਤੋਂ ਅੱਠ ਮਹੀਨੇ ਦਾ ਸਮਾਂ ਲੰਘ ਚੁੱਕਿਆ ਹੈ, ਨਾ ਹੀ ਸਮਾਣਾ ਨਵੀਂ ਤਹਿਸੀਲ ਦਾ ਕੰਮ ਸ਼ੁਰੂ ਹੋਇਆ ਹੈ ਤੇ ਨਾ ਹੀ ਸਾਨੂੰ ਇੱਥੇ ਕੋਈ ਚੈਂਬਰ ਬਣਾਉਣ ਦੀ ਕੋਈ ਪਰਮਿਸ਼ਨ ਜਾਂ ਆਗਿਆ ਦਿੱਤੀ ਗਈ ਹੈ, ਕਿਉਂਕਿ ਠੰਡ ਦੇ ਵਿੱਚ ਵੀ ਦੁਕਾਨਦਾਰਾਂ ਨੂੰ, ਜਿਹੜੇ ਟਾਈਪਿਸਟ ਜਾਂ ਨਕਸ਼ਾ ਨਵੀਸ ਜੋ ਵੀ ਫੋਟੋ ਸਟੇਟ ਦਾ ਕੰਮ ਕਰਦੇ ਨੇ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਗਰਮੀ ਦੇ ਵਿੱਚ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੜਾਕੇ ਦੀ ਗਰਮੀ ਤੇ ਕੜਾਕੇ ਦੀ ਠੰਡ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਸਾਰਾ ਦਿਨ ਠੁਰ ਠੁਰ ਕਰਕੇ ਹੀ ਲੰਘ ਜਾਂਦੇ ਨੇ। ਉਹਨਾਂ ਕੋਲ ਗਾਹਕ ਆਵੇ ਭਾਵੇਂ ਨਾ ਆਵੇ, ਬਹਿ ਕੇ ਆਪਣੀ ਡਿਊਟੀ ਦੇਣ ਲਈ ਮਜਬੂਰ ਹੋਣਾ ਪੈਂਦਾ ਹੈ। ਇੱਥੇ ਦੁਕਾਨਦਾਰਾਂ ਨੇ ਆਹ ਵੀ ਦੱਸਿਆ ਕਿ ਵੀ ਸਮਾਣਾ ਤਹਿਸੀਲ ਦੇ ਅੰਦਰ ਕੋਈ ਸਟੈਂਡ ਦਾ ਪ੍ਰਬੰਧ ਨਹੀਂ ਹੈ, ਜਿਹਦਾ ਦਿਲ ਕਰਦਾ ਜਿੱਥੇ ਵੀ ਵਹੀਕਲ ਖੜਾ ਦਿੰਦੇ ਤੇ ਆਉਣ ਜਾਣ ਵਾਲੇ ਜਿਹੜੇ ਲੋਕ ਨੇ ਤਹਿਸੀਲ ਦੇ ਵਿੱਚ ਕੰਮ ਕਰਾਉਣ ਵਾਲੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਇੱਕ ਸਟੈਂਡ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਅਸੀਂ ਆਪਣੇ ਵਹੀਕਲ ਆਪਣੇ ਠਿਕਾਣੇ ਤੇ ਖੜਾ ਸਕੀਏ ਤੇ ਲੋਕਾਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਸਾਨੂੰ ਵੀ ਜਿੱਥੇ ਅਸੀਂ ਵਹੀਕਲ ਖੜਾਈਏ ਸਾਨੂੰ ਕੋਈ ਰੋਕ ਟੋਕ ਨਾ ਹੋਵੇ। ਇੱਥੇ ਕਹਿਣ ਦਾ ਮਤਲਬ ਹੈ ਕਿ ਵੀ ਸਰਕਾਰ ਇਸ ਵੱਲ ਧਿਆਨ ਦੇਵੇ। ਤਿੰਨ ਸਾਲ ਦਾ ਸਮਾਂ ਲੰਘ ਗਿਆ ਹੈ। ਲੋਕਾਂ ਨੇ ਸਾਡੇ ਜ਼ਰੀਏ ਮੰਗ ਕੀਤੀ ਹੈ ਕਿ ਵੀ ਪੰਜਾਬ ਸਰਕਾਰ ਸਮਾਣਾ ਤਹਿਸੀਲ ਵੱਲ ਧਿਆਨ ਦੇਵੇ, ਜਿਸ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ। ਸਾਰੇ ਪਾਸੇ ਪਾਣੀ ਖੜਦਾ ਹੈ ਤੇ ਦੁਕਾਨਦਾਰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਹਨ। ਤੇ ਇੱਥੇ ਆ ਵੀ ਦੱਸਣਾ ਬਣਦਾ ਹੈ ਕਿ ਵੀ ਜਿਹੜੇ ਅੱਗੇ ਦੁਕਾਨਦਾਰ ਨੇ, ਚਾਲੀ ਤੋਂ ਪੰਜਾਹ ਦੁਕਾਨਦਾਰਾਂ ਨੇ ਆਪਣੇ ਰੁਪਈਏ ਆਪ ਇਕੱਠੇ ਕਰਕੇ ਅੱਗੇ ਫਰਸ਼ ਦਾ ਤੇ ਇੰਤਜ਼ਾਮ ਕੀਤਾ ਗਿਆ, ਕਿਉਂਕਿ ਉਹਨਾਂ ਦੇ ਦੁਕਾਨਾਂ ਦੇ ਅੱਗੇ ਬਹੁਤ ਹੀ ਪਾਣੀ ਖੜਦਾ ਸੀਗਾ। ਤੇ ਹੁਣ ਦੇਖਾਂਗੇ ਕਿ ਸਰਕਾਰ ਕਦੋਂ ਕੰਮ ਸ਼ੁਰੂ ਕਰਦੀ ਹੈ ਤੇ ਸਮਾਣਾ ਤਹਿਸੀਲ ਦਾ ਕੰਮ ਕਦੋਂ ਨਵੇਂ ਸਿਰੇ ਤੋਂ ਸ਼ੁਰੂ ਬੰਦ- ਹੋਣ ਜਾਂਦਾ ਜਾਂਦਾ ਹੈ, ਇਹ ਵਕਤ ਹੀ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤਹਿਸੀਲ ਦਾ ਨਾ ਕੰਮ ਨਵੇਂ ਸਿਰੇ ਤੋਂ ਸ਼ੁਰੂ ਹੋਣਾ ਸੀਗਾ, ਜਿਹਦੇ ਵਾਸਤੇ ਕਿ ਵੀ ਬਾਹਰ ਦੁਕਾਨਦਾਰ ਜਿਹੜੇ ਟਾਈਪਿਸਟ ਜਾਂ ਕੋਈ ਫੋਟੋ ਸਟੇਟ ਵਾਲੇ, ਨਕਸ਼ਾ ਨਵੀਸ ਜੋ ਵੀ ਨੇ, ਕਿ ਵੀ ਪੰਜਾਹ ਚਾਲੀ ਤੋਂ ਪੰਜਾਹ ਦੁਕਾਨਦਾਰ ਨੇ, ਇਹਨਾਂ ਨੂੰ ਨੋਟਿਸ ਗਏ ਸੀਗੇ ਕਿ ਤੁਸੀਂ ਆਪਣਾ ਆਪਣਾ ਪ੍ਰਬੰਧ ਕਰ ਲਓ, ਕੰਮ ਸ਼ੁਰੂ ਹੋਣਾ ਹੈ। ਤੇ ਕਿਉਂ ਇਹਦਾ ਕੰਮ ਸਰ ਲੇਟ ਹੋਇਆ ਜਾਂ ਕੋਈ ਇਸ ਦੇ ਬਾਰੇ ਕੋਈ ਦੱਸੋ।
ਇਸੇ ਸਾਰੀ ਪ੍ਰੋਸੈਸ ਨਾ ਪੀਡਬਲਯੂਡੀ ਵੱਲੋਂ ਕੀਤੀ ਜਾਣੀ ਆ। ਵੈਸੇ ਉਹ ਨਿਸ਼ਾਨੀਆਂ ਵਗੈਰਾ ਲਗਾ ਗਏ ਤੇ ਅੰਡਰ ਪ੍ਰੋਸੈਸ ਹੀ ਹੈ, ਜਲਦੀ ਮੈਨੂੰ ਲੱਗਦਾ ਸ਼ੁਰੂ ਹੋ ਜਾਊਗਾ।
ਤੇ ਕੋਈ ਉਹਦਾ ਦੱਸਿਆ ਕਿ ਵੀ ਚੈਂਬਰ ਵਗੈਰਾ ਜਾਂ ਕੁਝ ਹੋਰ ਵੀ ਨਾਲ ਬਣਨਗੇ ਜਿਹੜੇ ਬਾਹਰ ਦੁਕਾਨਦਾਰ ਬੈਠੇ ਨੇ?
ਉਹ ਸਰ ਸਾਰਾ ਅੰਡਰ ਪ੍ਰੋਸੈਸ ਹੈ ਸਾਰਾ, ਉਸ ਚੀਜ਼ ਨੂੰ ਆਪਾਂ ਡਿਸਕਸ ਕਰਕੇ ਤੁਹਾਡੇ।
ਓਕੇ ਸਰ, ਜੀ ਸੂਤਰਾਂ ਤੋਂ ਜਾਣਕਾਰੀ ਤੋਂ ਪਤਾ ਲੱਗਿਆ ਸੀਗਾ ਕਿ ਵੀ ਸਮਾਣਾ ਤਹਿਸੀਲ ਦਾ ਜਿਹੜਾ ਕੰਮ ਹੈ ਕਿ ਵੀ ਇਹਨੂੰ ਨਵੇਂ ਸਿਰੇ ਤੋਂ ਬਣਨ ਜਾ ਰਿਹਾ ਹੈ, ਤੇ ਤੁਹਾਡੇ ਤੋਂ ਕੋਈ ਨੋਟਿਸ ਵੀ ਆਏ ਸੀਗੇ, ਤੇ ਨੋਟਿਸਾਂ ਦਾ ਕੀ ਜਵਾਬ ਦਿੱਤਾ ਗਿਆ ਸੀ, ਕੀ ਲਿਖਿਆ ਹੋਇਆ ਸੀ?
ਅਸੀਂ ਨੋਟਿਸ ਵਿੱਚ ਲਿਖਿਆ ਹੋਇਆ ਸੀ ਜੀ ਵੀ ਆਪਣੇ ਮਤਲਬ ਰਹਿਣ ਦੀ ਜਗ੍ਹਾ ਹੈ ਜਿਹੜੀ ਵੀ ਨਵੀਂ ਤਹਿਸੀਲ ਰੈਵਨੇਸ਼ਨ ਹੋਏਗੀ, ਵੀ ਇਹਦੇ ਵਾਸਤੇ ਜਗ੍ਹਾ ਦਾ ਇੰਤਜ਼ਾਮ ਤੁਸੀਂ ਕਰ ਲਓ, ਇਹ ਪਲੇਨ ਹੋਏਗੀ ਇੱਕ ਵਾਰੀ।
ਤੇ ਫਿਰ ਇਹ ਕੰਮ ਅਧੂਰਾ ਕਿਵੇਂ ਰਹਿ ਗਿਆ?
ਅਧੂਰਾ ਤਾਂ ਜੀ ਪ੍ਰਸ਼ਾਸਨ ਨੂੰ ਪਤਾ ਜੀ, ਸਾਨੂੰ ਇਹਦੇ ਬਾਰੇ ਕੋਈ ਉਹ ਨਹੀਂ।
ਤੇ ਜਿਹੜੇ ਤੁਹਾਨੂੰ ਨੋਟਿਸ ਆਏ ਸੀਗੇ, ਤਹਿਸੀਲਦਾਰ ਸਾਹਿਬ ਵੱਲੋਂ ਆਏ ਸੀਗੇ ਜਾਂ ਐਸਡੀਐਮ ਸਾਹਿਬ ਵੱਲੋਂ ਆਏ ਸੀਗੇ?
ਐਸਡੀਐਮ ਸਾਹਿਬ ਵੱਲੋਂ ਹੀ ਆਏ ਸੀ ਜੀ, ਤਹਿਸੀਲਦਾਰ ਸਾਹਿਬ ਵੱਲੋਂ ਵੀ ਕੱਢੇ ਗਏ ਸੀਗਾ। ਅਸੀਂ ਨੇ ਉਹਦਾ ਜਵਾਬ ਦਿੱਤਾ ਸੀਗਾ ਐਪਲੀਕੇਸ਼ਨ 'ਚ।
ਨੋਟਿਸ ਜਿਹੜੇ ਤੁਹਾਡੇ ਕੋਲ ਆਏ ਸੀਗੇ, ਕੀ ਲਿਖਿਆ ਹੋਇਆ ਸੀ ਨੋਟਿਸ ਦੇ ਵਿੱਚ?
ਉਸ ਦੇ ਵਿੱਚ ਇਹ ਸੀ ਜੀ ਵੀ ਮਤਲਬ ਤਹਿਸੀਲ ਰੈਵਨੇਸ਼ਨ ਹੋਏਗੀ, ਨਵੀਂ ਬਣੇਗੀ, ਵੀ ਤਹਿਸੀਲ ਦੇ ਸਾਰੀ ਤਹਿਸੀਲ ਨਵੇਂ ਸਿਰੋਂ ਹੋਏਗਾ, ਵੀ ਇਹਦੀ ਤੁਹਾਨੂੰ ਦਿੱਕਤ ਆਉਣਗੀਆਂ, ਵੀ ਤੁਸੀਂ ਇਹਦਾ ਇੰਤਜ਼ਾਮ ਆਪਣਾ ਕਰ ਲਓ ਬੈਠਣ ਦਾ, ਜਿੰਨਾ ਚਿਰ
ਕਿ ਵੀ ਸਾਰੀ ਤਹਿਸੀਲ ਦਾ ਕੰਮ ਨਵੇਂ ਸਿਰੇ ਤੋਂ ਨਵੀਂ ਬਣਨੀ ਹੈ, ਕਿ ਵੀ ਜਿੰਨਾ ਚਿਰ ਤਹਿਸੀਲ ਦਾ ਕੰਮ ਚੱਲਣਾ ਹੈ ਕਿ ਵੀ ਤੁਸੀਂ ਆਪਣਾ ਠਿਕਾਣਾ ਕਿਸੇ ਹੋਰ ਪਾਸੇ ਬਣਾ ਲਓ।
ਹੋਰ ਪਾਸੇ ਬਣਾ ਲਓ।
ਜੀ।
ਅਤੇ ਅਸੀਂ ਫਿਰ ਉਹਨਾਂ ਦਾ ਜਵਾਬ ਦਿੱਤਾ ਸੀ ਵੀ ਜਦੋਂ ਤੱਕ ਤਹਿਸੀਲ ਸ਼ੁਰੂ ਨਹੀਂ ਹੁੰਦੀ ਉਦੋਂ ਤੱਕ ਵੀ ਸਾਨੂੰ ਬੈਠਣ ਦੀ ਮੋਹਲਤ ਦਿੱਤੀ ਜਾਵੇ, ਵੀ ਜਦੋਂ ਵੀ ਤਹਿਸੀਲ ਬਣਨ ਲੱਗ ਗਈ, ਜਿੱਥੇ ਵੀ ਸਾਨੂੰ ਕਿਤੇ ਜਗ੍ਹਾ ਦਓਗੇ ਉੱਥੇ ਅਸੀਂ ਆਪੇ ਆਪਣਾ ਜੁਗਾੜ ਬਣਾ ਲਾਂਗੇ ਬੈਠਣ ਦਾ।
ਤੇ ਕੁਝ ਪਤਾ ਲੱਗਿਆ ਕਿ ਵੀ ਤੇ ਪਤਾ ਲੱਗਿਆ ਸੀਗਾ ਕਿ ਵੀ ਤੁਹਾਨੂੰ ਕੁਝ ਕਿਹਾ ਵੀ ਗਿਆ ਸੀਗਾ ਕਿ ਵੀ ਤੁਸੀਂ ਆਪਣੇ ਚੈਂਬਰ ਆਪ ਉਹਨਾਂ ਦੀ ਉਸਾਰੀ ਕਰ ਲਓ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੀ ਹਾਂਜੀ, ਇਹ ਕਿਹਾ ਸੀ ਹਲੇ ਟੈਂਪਰੇਰੀ ਤੌਰ 'ਤੇ ਵੀ ਤੁਸੀਂ ਆਪਣੇ ਚੈਂਬਰ ਆਪ ਬਣਾ ਸਕਦੇ ਹੋ, ਵੀ ਉਸ ਤੋਂ ਬਾਅਦ ਜੋ ਹੋਊਗਾ ਪ੍ਰਸ਼ਾਸਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ, ਉਹਦੇ ਹਿਸਾਬ ਨਾਲ ਤੁਹਾਨੂੰ ਜਗ੍ਹਾ ਅਲਾਟ ਕੀਤੀ ਜਾਊਗੀ, ਜੋ ਬਣੂਗਾ ਦੇਖੀ ਜਾਊਗੀ।
ਹੂੰ। ਤੇ ਇਹ ਨੋਟਿਸ ਕਿੰਨੇ ਕੁ ਟਾਈਮ ਪਹਿਲਾਂ ਆਏ ਸੀਗੇ?
ਹੋ ਗਈ ਜੀ ਅੱਠ ਨੌ ਮਹੀਨੇ।
ਅੱਠ ਨੌ ਮਹੀਨੇ ਹੋ ਗਏ ਤਕਰੀਬਨ। ਜਿੰਨੇ ਵੀ ਟਾਈਪਿਸਟ ਜਾਂ ਨਕਸ਼ਾ ਨਵੀਸ ਜਿੰਨੇ ਵੀ ਦੁਕਾਨਦਾਰ ਬੈਠੇ ਹੈ, ਇਹਨਾਂ ਨੇ ਸਭ ਨੇ ਸਾਈਨ ਕਰਕੇ ਦੇ ਦਿੱਤੇ ਸੀਗੇ।
ਹਾਂਜੀ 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 ਹਾਂਜੀ।
ਕੀ ਸਾਈਨ ਕੀਤੇ ਸੀਗੇ ਜੀ ਉਸ ਦੇ ਵਿੱਚ?
ਸਾਈਨ ਇਸ ਤਰ੍ਹਾਂ ਸੀ ਵੀ ਜਦੋਂ ਸਾਨੂੰ ਜਗ੍ਹਾ ਅਲਾਟ ਹੋਏਗੀ ਉਦੋਂ ਤੱਕ, ਮਤਲਬ ਕ- ਪ੍ਰਸ਼ਾਸਨ ਵੱਲੋਂ ਜਗ੍ਹਾ ਅਲਾਟ ਹੋਏਗੀ ਉਦੋਂ ਤੱਕ ਸਾਨੂੰ ਬੈਠਣ ਦੀ ਇਜਾਜ਼ਤ ਦਿੱਤੀ ਜਾਵੇ, ਅਤੇ ਜਦੋਂ ਹੋਊਗੀ ਤਾਂ ਅਸੀਂ ਆਪਣੇ ਆਪ ਬਣਾ ਲਾਂਗੇ, ਜੋ ਸਾਨੂੰ ਪ੍ਰਸ਼ਾਸਨ ਦੀ ਹਦਾਇਤ ਹੋਣਗੇ ਉਹਦੇ ਹਿਸਾਬ ਨਾਲ ਬਣਾਈ ਜਾਊ।
ਤੇ ਦੇਖਣ ਵਿੱਚ ਆ ਰਿਹਾ ਤੇ ਕਈ ਦੁਕਾਨਦਾਰ ਇਸ ਉਡੀਕ ਦੇ ਵਿੱਚ ਵੀ ਨੇ ਕਿ ਵੀ ਨਵੀਂ ਤਹਿਸੀਲ ਬਣਨੀ ਹੈ, ਤੇ ਕਿ ਵੀ ਜੇ ਅਸੀਂ ਨੇ ਹੁਣ ਆਪਣੇ ਚੈਂਬਰ ਬਣਾ ਲਏ ਤਾਂ ਸਾਡਾ ਜੇ ਚੈਂਬਰ ਤਹਿਸੀਲ ਦਾ ਕੰਮ ਤੋੜ ਤੋੜ ਦੇ ਸ਼ੁਰੂ ਹੋਇਆ ਤਾਂ ਕਿ ਵੀ ਸਾਡੇ ਚੈਂਬਰਾਂ ਦਾ ਨੁਕਸਾਨ ਹੋਏਗਾ। ਤੇ ਕਈ ਦੁਕਾਨਦਾਰ ਹੁਣ ਦੇਖਿਆ ਠੰਡ ਦੇ ਵਿੱਚ ਵੀ ਬੈਠੇ ਨੇ, ਜਿਨ੍ਹਾਂ ਨੇ ਕभी ਕੰਪਲੀਟ ਕਵਰ ਚੈਂਬਰ ਨਹੀਂ ਕੀਤੇ ਹੋਏ, ਕਵਰਡ ਕੀਤੇ ਹੋਏ, ਕਿ ਵੀ ਉਹ ਉਹਨਾਂ ਦਾ ਹੁਣ ਕਿਵੇਂ ਦੇਖਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ। ਬਸ ਉਹ ਟਾਈਮ ਪਾਸ ਹੀ ਹੈ ਜੀ, ਉਹ ਵੀ ਉਡੀਕ ਕਰ ਰਹੇ ਨੇਗੇ ਵੀ ਜਦੋਂ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਹੁਕਮ ਹੋਵੇ ਤਾਂ ਅਸੀਂ ਨਾਲ ਦੀ ਨਾਲ ਆਪਣੇ ਚੈਂਬਰ ਬਣਾਏ ਜਾਣ ਜੀ। ਹੁਣ
ਤੇ ਤਹਿਸੀਲ ਦੇ ਵਿੱਚ ਕਿੰਨੇ ਕੁ ਦੁਕਾਨਦਾਰ ਨੇ ਜੀ ਇਹ ਟਾਈਪਿਸਟ, ਨਕਸ਼ਾ ਨਵੀਸ, ਫੋਟੋ ਸਟੇਟ ਵਾਲੇ?
ਸਾਰੇ ਤਕਰੀਬਨ ਚਾਲੀ ਕੁ ਹੈਗੇ ਨੇ ਜੀ, ਚਾਲੀ ਚਾਲੀ ਤੋਂ ਪੰਜਾਹ ਦੇ ਵਿੱਚ ਹੈਗੇ ਨੇ।
ਚਾਲੀ ਦੁਕਾਨਦਾਰ ਨੇ, ਚਾਲੀ ਪੰਜਾਹ ਦੁਕਾਨਦਾਰ ਨੇ ਜੇ ਕਿ ਵੀ ਜਿਹੜੇ ਕਿ ਵੀ ਆਪਣੀ ਗੁਜ਼ਰ ਬਸਰ ਕਰ ਰਹੇ ਨੇ ਤੇ ਇਸੇ ਉਡੀਕ ਦੇ ਵਿੱਚ ਨੇ ਕਿ ਵੀ ਕभी ਕਦੋਂ ਤਹਿਸੀਲ ਦਾ ਕੰਮ ਸ਼ੁਰੂ ਹੋਵੇ,
ਹਾਂਜੀ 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 ਹਾਂਜੀ। ਵੀ ਉਹਨਾਂ ਨੂੰ ਪੱਕਾ ਮਤਲਬ ਚੈਂਬਰਾਂ ਦੇ ਵਿੱਚ ਬੈਠਣ ਦੀ ਇਜਾਜ਼ਤ ਦੇ।
ਕਿ ਵੀ ਚੈਂਬਰਾਂ ਦੀ ਉਡੀਕ ਦੇ ਵਿੱਚ ਨੇ।
ਹਾਂਜੀ ਹਾਂਜੀ।
ਹਾਂਜੀ ਬ੍ਰਦਰ, ਤੁਹਾਡਾ ਨਾਮ?
ਮੇਰਾ ਨਾਮ ਮੱਖਣ ਸ਼ਰਮਾ ਜੀ।
ਮੱਖਣ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਵੀ ਅਸੀਂ ਤਾਂ ਅੱਜ ਹੁਣ ਇਹ ਟੀਚਾ ਲੈ ਕੇ ਚੱਲੇ ਆ ਕਿ ਵੀ ਦੇਖਿਆ ਕਿ ਵੀ ਕਈ ਦੁਕਾਨਦਾਰ ਜਿਹੜੇ ਕਿ ਵੀ ਠੰਡ ਦੇ ਵਿੱਚ ਬੈਠੇ ਨੇ, ਚੈਂਬਰ ਉਹਨਾਂ ਕੋਲੇ ਹੈ ਨਹੀਂ, ਤੇ ਅੱਜ ਤੋਂ ਸੱਤ ਅੱਠ ਮਹੀਨੇ ਕਿ ਵੀ ਜਿਹੜੇ ਤੁਹਾਡੇ ਪ੍ਰਧਾਨ ਨੇ ਉਹਨਾਂ ਨੇ ਦੱਸਿਆ ਕਿ ਵੀ ਨੋਟਿਸ ਆਈ ਸੀਗੇ, ਨੋਟਿਸ ਦਾ ਅਸੀਂ ਨੇ ਜਵਾਬ ਦੇਤਾ ਸੀਗਾ ਕਿ ਵੀ ਜਦੋਂ ਸਾਡੀ ਇਹ ਤਹਿਸੀਲ ਬਣਨ ਲੱਗੂਗੀ ਅਸੀਂ ਆਪਣਾ ਉਦੋਂ ਠਿਕਾਣਾ ਬੁਲਾ ਲਾਂਗੇ, ਫਿਲਹਾਲ ਦੀ ਘੜੀ ਸਾਡੇ ਕੋਲ ਇਹੀ ਠਿਕਾਣਾ, ਅਸੀਂ ਇੱਥੇ ਹੀ ਬੈਠੇ ਹਾਂ।
ਹਾਂਜੀ, ਠੀਕ ਹੈ।
ਤੇ ਅੱਗੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਮੈਂ ਇਹੀ ਕਹੂੰਗਾ ਜੀ, ਪਬਲਿਕ ਬਹੁਤ ਪਰੇਸ਼ਾਨ ਹੁੰਦੀ ਹੈ। ਦੇਖੋ, ਆਪਣੇ ਆਪਣੇ ਗਾਹਕ ਨੇ ਸਭ ਦੇ, ਕਈਆਂ ਲਵੇ ਤਾਂ ਆਪਣੇ ਚੈਂਬਰ ਹੈ ਤੇ ਉੱਥੇ ਆਰਾਮ ਨਾਲ ਗਾਹਕ ਬੈਠ ਸਕਦਾ, ਆਪ ਵੀ ਬੈਠੇ ਨੇ, ਪਰ ਅਸੀਂ ਠੰਡ 'ਚ ਤੇ ਗਰਮੀ 'ਚ ਮਰਦੇ ਹਾਂ ਜਿਹਨਾਂ ਕੋਲ ਚੈਂਬਰ।
ਬਹੁਤ ਸਰਦੀ ਹੈ, ਬਹਿਣਾ ਵੀ ਔਖਾ ਹੈ, ਗਾਹਕ ਆਵੇ ਨਾ ਆਵੇ ਆਪਾਂ ਨੇ ਤਾਂ ਦੁਕਾਨਦਾਰੀ ਦੇ ਕਿ ਵੀ ਬਹਿਣਾ ਹੀ ਪੈਂਦਾ।
ਹਾਂਜੀ, ਬਿਲਕੁਲ ਜੀ। ਤੇ ਚੈਂਬਰ ਵੀ ਸਾਡੇ ਕੋਲ ਹੈ ਨਹੀਂ ਜੀ, ਦਿੱਕਤ ਬਹੁਤ ਵੱਡੀ ਹੈ। ਇਹ ਹੈ ਵੀ ਜੇ ਸਾਰਿਆਂ ਦਾ ਸੀਰੀਅਲ ਬਾਜ ਇੱਕ ਨੰਬਰ, ਦੋ ਨੰਬਰ ਇਸ ਤਰ੍ਹਾਂ ਬਣ ਜਾਣ ਸਭ ਦੇ ਹੀ, ਤਾਂ ਬਹੁਤ ਵਧੀਆ ਗੱਲ ਹੈ, ਤਾਂ ਕਿ ਸਾਰੇ।
ਕਿ ਵੀ ਜਿੱਦਾਂ ਹੋਰ ਸ਼ਹਿਰਾਂ ਦੇ ਵਿੱਚ ਤਹਿਸੀਲ ਨਵੇਂ ਓਵਰਆਲ ਵੀ ਪੱਕੀ ਹੋਈ ਹੋਈ ਹੈ ਤਾਂ ਤਕਰੀਬਨ ਸਭ ਨੂੰ ਚੈਂਬਰ ਮਿਲੇ ਹੋਏ ਨੇ, ਜਾਂ ਨਹੀਂ ਮਿਲੇ ਹੋਏ ਤਾਂ ਪੱਕੇ ਹੈਗੇ ਨੇ ਉਹਨਾਂ ਕੋਲ, ਕਵਰਡ ਹੈ ਨੇ
ਹਾਂਜੀ, ਪੱਕੇ ਹੈਗੇ ਨੇ ਜੀ, ਵੀ ਸਾਰਿਆਂ ਵਾਸਤੇ ਹੀ ਹੋਣੇ ਚਾਹੀਦੇ ਨੇ, ਕਹਿਣ ਦਾ ਮਤਲਬ।
ਜੀ,
ਤੇ ਵੀ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਸਾਡੇ ਵੱਲ ਗੌਰ ਕਰੋ ਜੀ, ਵੀ ਸਾਨੂੰ ਜਿਹੜੇ ਚੈਂਬਰ ਨੇ ਉਹ ਅਲਾਟ ਜਲਦੀ ਤੋਂ ਜਲਦੀ ਕੀਤੇ ਜਾਣ,
ਅਲਾਟ ਕੀਤੇ ਜਾਣ ਕੇ ਵੀ ਤਾਂ ਜੋ ਅਸੀਂ ਗਰਮੀ ਤਾਂ ਤਾਂ ਗਰਮੀ ਤੋਂ ਬਚੇ ਰਹੀਏ, ਤਾਂ ਠੰਡ ਹੈ ਤਾਂ ਠੰਡ ਤੋਂ ਬਚੇ ਰਹੀਏ, ਤੇ ਜਿਹੜੇ ਗਾਹਕ ਸਾਡੇ ਕੋਲ ਆਉਂਦੇ ਉਹ ਵੀ ਪਬਲਿਕ ਦੀ ਸਹੂਲਤ ਵਿੱਚ ਹੈ।
ਆਪਣੀ ਵੀ ਨਾਲ ਪਬਲਿਕ ਦੇ ਵਾਸਤੇ ਵੀ ਹੈ, ਇਕੱਲੇ ਆਪਣੇ ਵਾਸਤੇ। ਹਾਂਜੀ।
ਹਾਂਜੀ ਸਰ, ਤੁਹਾਡਾ ਨਾਮ?
ਗੁਰਵਿੰਦਰ ਸਿੰਘ ਸਾਗੀ ਐਡਵੋਕੇਟ, ਨੋਟਰੀ ਪਬਲਿਕ।
ਗੁਰਵਿੰਦਰ ਸਿੰਘ ਜੀ। ਜਿਹੜੇ ਸਮਾਣੇ ਇੱਧਰ ਤਹਿਸੀਲ ਦੇ ਜਿਹੜੇ ਤੁਹਾਡੀ ਦੁਕਾਨਦਾਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਵਰਿੰਦਰ ਸ਼ਰਮਾ ਜੀ, ਉਹਨਾਂ ਨੇ ਦੱਸਿਆ ਕਿ ਵੀ ਸੱਤ ਅੱਠ ਮਹੀਨੇ ਪਹਿਲਾਂ ਨਾ ਸੱਤ ਅੱਠ ਮਹੀਨੇ ਪਹਿਲਾਂ ਨੋਟਿਸ ਆਏ ਸੀਗੇ ਕਿ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣਾ ਠਿਕਾਣਾ ਬਣਾ ਲਓ, ਕਿ ਵੀ ਜਿਹੜੀ ਸਮਾਣਾ ਤਹਿਸੀਲ ਦੀ ਉਸਾਰੀ ਦਾ ਕੰਮ ਹੈ ਕਿ ਵੀ ਨਵੇਂ ਸਿਰੇ ਤੋਂ ਸ਼ੁਰੂ ਹੋਣਾ, ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਕਿਵੇਂ ਦੇਖਦੇ ਹੋ ਕਿ ਵੀ ਜਿਵੇਂ ਸਰਦੀ ਦੇ ਵਿੱਚ ਤੁਹਾਡੇ ਕੋਲ ਕਵਰਡ ਹੁਣ ਚੈਂਬਰ ਵੀ ਨਹੀਂ ਹੈਗੇ, ਗਰਮੀ 'ਚ ਗਰਮੀ ਬਹੁਤ ਹੈ ਤੇ ਸਰਦੀ 'ਚ ਅੱਜ ਕੱਲ੍ਹ ਕੜਾਕੇ ਦੀ ਸਰਦੀ ਪੈ ਰਹੀ ਹੈ, ਬਹੁਤ ਔਖਾ ਹੈ ਤੇ ਗਾਹਕ ਆਵੇ ਨਾ ਆਵੇ ਆਪਾਂ ਨੂੰ ਦੁਕਾਨਦਾਰੀ ਤੇ ਬਹਿਣਾ ਪੈਂਦਾ ਜੀ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ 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 ਹੈਗੇ ਨਹੀਂ ਜੀ। ਹਾਂਜੀ ਹਾਂ, ਸਰਦੀ ਪੈ ਬੈਠਣਾ ਅਸੀਂ ਜੀ ਬਹੁਤ ਤੰਗ ਹੈ ਜੀ। ਪ- ਬਹੁਤ ਪੰਜ ਛੇ ਮਹੀਨੇ ਪਹਿਲਾਂ ਕਿਹਾ ਸੀ ਇਹਨਾਂ ਨੇ ਵੀ ਕਰ ਨੋਟਿਸ ਕੱਢਿਆ ਸੀ, ਸਾਰਿਆਂ ਤੋਂ ਸਾਈਨ ਕਰਾ ਕੇ ਲੈ ਕੇ ਗਏ ਸੀ ਵੀ ਇਹਨਾਂ ਨੂੰ ਢ- ਤਹਿਸੀਲ ਨੂੰ ਢਾਣਾ ਹੈ, ਤੁਸੀਂ ਆਪਣਾ ਇੰਤਜ਼ਾਮ ਕਰ ਲਓ, ਬਾਹਰ ਕਰੋ, ਜਿੱਥੇ ਮਰਜ਼ੀ ਕਰੋ।
ਅਸੀਂ ਕਹਿੰਦੇ ਨੂੰ ਫਿਰ ਇਹਨਾਂ ਨੇ ਕੋਈ ਉਹ ਨਹੀਂ ਕਰਤਾ, ਠੱਪ ਕਰਦੇ। ਛੇ ਮਹੀਨੇ ਹੋ ਗਏ, ਕੋਈ ਕਾਰਵਾਈ ਕੀਤੀ ਨਹੀਂ। ਨਾ ਇਹ ਕਹਿੰਦੇ ਨੂੰ ਇਹਨੂੰ ਢਾਹ ਰਹੇ, ਨਾ ਇਹ ਕੰਮ ਨੂੰ ਸ਼ੁਰੂ ਕਰ ਰਹੇ ਨੇ।
ਤੁਹਾਨੂੰ ਵੀ ਹੁਣ ਐਦਾਂ ਹੈ ਕਿ ਵੀ ਜੇ ਚੈਂਬਰ ਬਣਾ ਲਏ, ਜੇ ਤੁਸੀਂ ਪੱਕੇ ਕਰ ਵੀ ਲਏ, ਤਾਂ ਕੱਲ੍ਹ ਨੂੰ ਜੇ ਤੋੜਨ ਦਾ ਕੰਮ ਹੋਇਆ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਏਗਾ।
ਸਾਨੂੰ ਦਿੱਕਤ ਆਉਂਦੀ, ਨੁਕਸਾਨ ਤਾਂ ਹੋ ਗਏ। ਅਸੀਂ ਸਾਡੇ ਢਹਿ ਪਏ, ਉੱਤੇ ਪਾਣੀ ਪੈਂਦਾ ਸਾਡੇ ਤੇ, ਉੱਪਰ ਉੱਪਰ ਢਹਿ ਪਿਆ ਸ਼ੈੱਡ, ਸ਼ੈੱਡ ਢਹਿ ਪਿਆ। ਅਸੀਂ ਕੰਮ ਨਹੀਂ ਕਰ ਰਹੇ, ਅਸੀਂ ਤਾਂ ਐਂ ਬੈਠੇ ਟਾਈਮ ਕੱਢ ਰਹੇ।
ਤੇ ਕੀ ਮੰਗ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਕਹਿੰਦੇ ਵੀ ਸਾਡੇ ਚੈਂਬਰ ਬਣਾਏ ਜਾਣ, ਸਾਨੂੰ ਉਹ ਜਗ੍ਹਾ ਦਿੱਤੀ ਜਾਵੇ ਕੋਈ ਪੱਕੀ, ਨਹੀਂ ਵੀ ਸਾਨੂੰ ਇਹ ਅਲਾਟ ਕੀਤਾ ਬੈਠ ਸਕੀਏ ਅਸੀਂ ਪੱਕਾ ਬਣੇ।
ਕਿ ਵੀ ਜਗ੍ਹਾ ਪੱਕੀ ਅਲਾਟ ਕੀਤੀ ਜਾਵੇ ਜਿਹਨੂੰ ਅਸੀਂ ਕਿ ਵੀ ਪੱਕੇ ਤੋਂ ਬੈਠ ਸਕੀਏ ਜਿੱਥੇ ਆਪਣਾ ਪੱਕੇ ਠਿਕਾਣੇ ਨਾਲ।
ਸਾਨੂੰ ਬਣਾ ਕੇ ਦਿੱਤਾ ਜਾਂ ਸਾਨੂੰ ਬਣਾਉਣ ਦੀ ਆਰਡਰ ਦਿੱਤੇ ਜਾਣ ਵੀ ਇਹ ਬਣਾਓ।
ਕਿੰਨੇ ਟਾਈਮ ਤੋਂ ਤੁਸੀਂ ਸਮਾਣਾ ਤਹਿਸੀਲ 'ਚ ਬੈਠੇ ਹੋ?
ਅਸੀਂ ਪੰਦਰਾਂ ਸੋਲਾਂ ਸਾਲ ਤੋਂ ਬੈਠੇ ਜੀ।
ਸੋਲਾਂ ਸਾਲ ਤੋਂ, ਯਾਨੀ ਕਿ ਵੀ ਇੱਥੇ ਤੁਸੀਂ ਬੈਠ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਬਸਰ ਕਰ ਰਹੇ ਹੋ।
ਹਾਂਜੀ ਹਾਂਜੀ।
ਧੰਨਵਾਦ ਜੀ। ਦਲੀਪ ਜੀ, ਅਪ ਤੋਂ ਨਾ ਛੇ ਸੱਤ ਮਹੀਨੇ ਪਹਿਲਾਂ ਨੋਟਿਸ ਆਏ ਸੀਗੇ ਕਿ ਵੀ ਤੁਹਾਨੂੰ ਟਾਈਪਿਸਟ ਜਾਂ ਸਟਾਂਪ ਦਾ ਜਿੰਨੇ ਵੀ ਦੁਕਾਨਦਾਰ, ਚਾਲੀ ਤੋਂ ਪੰਜਾਹ ਦੁਕਾਨਦਾਰ ਨੇ, ਤੁਹਾਡੇ ਆਹ ਪ੍ਰਧਾਨ ਨਾਲ ਵੀ ਗੱਲ ਕੀਤੀ ਹੈ, ਦੱਸਿਆ ਕਿ ਵੀ ਜਿਹੜੀ ਕਿ ਵੀ ਉਹ ਤਹਿਸੀਲ ਦੇ ਨਵੇਂ ਸਿਰੇ ਤੋਂ ਉਸਾਰੀ ਦਾ ਕੰਮ ਸ਼ੁਰੂ ਹੋਣਾ ਹੈ ਤੇ ਕਿ ਵੀ ਨਾ ਤਾਂ ਉਹ ਸੱਤ ਅੱਠ ਮਹੀਨਿਆਂ ਦੇ ਵਿੱਚ ਕੋਈ ਉਸਾਰੀ ਦਾ ਕੰਮ ਸ਼ੁਰੂ ਹੋਇਆ ਤੇ ਜਿਹੜੀ ਸਮਾਣਾ ਤਹਿਸੀਲ ਦੀ ਜਿਹੜੀ ਹਾਲਤ ਹੈ ਉਹ ਕਿਸੇ ਤੋਂ ਲੁਕੀ ਨਹੀਂ ਹੈ।
ਜੀ ਸਰ।
ਤੇ ਜਿਹੜਾ ਦੀ ਗੱਲ ਕੀਤੀ ਜਾਵੇ ਕਿ ਵੀ ਜਿਹੜੇ ਤੁਹਾਡੇ ਅੱਗੇ ਜਿਹਨੂੰ ਵਿਹੜਾ ਕਹਿ ਸਕਦੇ ਆ ਜਾਂ ਕੁਝ ਹੋਰ ਵੀ, ਕਿ ਵੀ ਉਹ ਤੁਸੀਂ ਨੇ ਆਪ ਬਣਾਏ ਨੇ ਉਹ, ਤੇ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ
ਇਸ ਤਰ੍ਹਾਂ ਹੈ ਜੀ, ਲਗਭਗ ਸੱਤ ਅੱਠ ਮਹੀਨੇ ਪਹਿਲਾਂ ਸਰਕਾਰ ਵੱਲੋਂ, ਤਹਿਸੀਲਦਾਰ ਸਾਹਿਬ ਵੱਲੋਂ ਇੱਕ ਸਾਨੂੰ ਨੋਟਿਸ ਭੇਜਿਆ ਸੀ ਵੀ ਜਿਹੜੀ ਬਿਲਡਿੰਗ ਹੈਗੀ, ਇਹ ਕੰਪਲੈਕਸ ਨਵਾਂ ਬਣਨਾ ਹੈਗਾ, ਵੀ ਤੁਸੀਂ ਆਪਣੇ ਚੈਂਬਰ ਵਗੈਰਾ ਰਿਮੂਵ ਕਰ ਲਓ ਇੱਥੋਂ, ਵੀ ਅਸੀਂ ਦੁਬਾਰਾ ਤਿਆਰ ਕਰਨੇ ਨੇ, ਸਾਰੀ ਬਿਲਡਿੰਗ ਦੁਬਾਰਾ ਤਿਆਰ ਹੋਣੀ ਹੈ ਤੇ ਤੁਸੀਂ ਆਪਣਾ ਇੰਤਜ਼ਾਮ ਆਪ ਕਰਨਾ ਹੈ।
ਕਿ ਵੀ ਨਵੇਂ ਸਿਰੇ ਤੋਂ ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਦੋਂ ਸਾਡੇ ਨਵੀਂ ਬਿਲਡਿੰਗ ਸ਼ੁਰੂ ਹੋਏਗੀ, ਕੰਸਟਰਕਸ਼ਨ ਸ਼ੁਰੂ ਹੋਏਗੀ, ਵੀ
ਉਸੇ ਨੋਟਿਸ ਦੇ ਵਿੱਚ ਹੀ ਤੁਸੀਂ ਨੇ ਸਾਰੇ ਦੁਕਾਨਦਾਰਾਂ ਵੱਲੋਂ
ਆਹ ਸਾਰੇ ਦੁਕਾਨਦਾਰਾਂ ਨੇ ਉਸੇ ਨੂੰ ਰਿਪੀਟ ਸਾਈਨ ਸਾਈਨ ਕਰਕੇ ਵਾਪਸ ਭੇਜਤਾ ਸੀਗਾ।
ਹੂੰ
ਤੇ ਫਿਰ ਅਸੀਂ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਹਜੇ ਸਾਨੂੰ ਰਹਿਣ ਦੇ, ਵੀ ਜਦੋਂ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ, ਜਦੋਂ ਇੱਧਰਲੇ ਪਾਸੇ ਆਣਗੇ, ਅਸੀਂ ਆਪਣੇ ਆਪਣੇ ਚੈਂਬਰ ਚੱਕ ਉਹਦੀ ਸਪੋਰਟ ਚੱਕ ਲਾਂਗੇ।
ਔਨ the support ਚੱਕ ਲਾਂਗੇ।
ਫਿਲਹਾਲ ਤਾਂ ਜਿਹੜੇ ਹੁਣ ਬੇ- ਕੰਮ ਕਰ ਰਹੇ ਨੇ, ਉਹਨਾਂ ਨੂੰ ਔਖਾ ਹੋ ਜਾਏਗਾ। ਤੇ ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੇ ਕਹਿੰਦਾ ਠੀਕ ਹੈ, ਜਦੋਂ ਕੰਮ ਸ਼ੁਰੂ ਹੋਏਗਾ ਤੁਸੀਂ ਆਪਣੇ ਚੱਕ ਕੇ ਆਪਣਾ ਇੰਤਜ਼ਾਮ ਆਪ ਕਰ ਲਿਆ ਜੇ। ਪਰ ਫਿਲਹਾਲ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਡੇ ਕੋਲ ਚੈਂਬਰਾਂ ਦੀ ਪ੍ਰਪੋਜ਼ਲ ਨਹੀਂ ਹੈ, ਇਕੱਲੀ ਬਿਲਡਿੰਗ ਦੀ ਪ੍ਰਪੋਜ਼ਲ ਹੀ ਹੈ ਬਸ, ਆਫਿਸ ਬਲਾਕ ਦੀ।
ਹੂੰ ਕਿ ਵੀ ਜਿਹੜੇ ਉਰੇ ਹੁਣ ਤੀਹ ਤੀਹ ਸਾਲ ਤੋਂ, ਪੈਂਤੀ ਪੈਂਤੀ ਸਾਲ ਤੋਂ ਜਾਂ ਵਾਹਵਾ ਲੰਬੇ ਸਮੇਂ ਤੋਂ ਬੈਠੇ ਨੇ, ਉਹ ਫਿਰ ਕਿੱਥੇ ਜਾਣਗੇ? ਉਹਨਾਂ ਦਾ ਆਸ਼ਿਆਨੀਆਂ ਕਿਵੇਂ?
ਉਹਨਾਂ ਨੇ ਸਾਨੂੰ ਹਜੇ ਕੋਈ ਜਗ੍ਹਾ ਦੇ ਵਾਸਤੇ ਅਲਾਟਮੈਂਟ ਨਹੀਂ ਕੀਤੀ ਸੀਗੀ, ਨਾ ਸਾਨੂੰ ਕਿਹਾ ਸੀ ਦੁਬਾਰਾ ਬਣਨਗੇ ਜਾਂ ਨਹੀਂ ਬਣਨੇ। ਉਹ ਵਿੱਚ ਵਿਚਾਲੇ ਸੀਗਾ ਕੰਮ ਉਹਦਾ ਨਾ ਉਸ ਟਾਈਮ।
ਤੇ ਹੁਣ ਤੁਸੀਂ ਕਿਵੇਂ ਕਹਿੰਦੇ ਹੋ ਕਿ ਵੀ ਇਹਦਾ ਕੰਮ ਕਦੋਂ ਸ਼ੁਰੂ ਤੇ ਕਿਵੇਂ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੀ ਇਹ ਇੱਧਰਲਾ ਪਾਸਾ ਜਿਹੜਾ ਬਲੌਕ ਹੈਗਾ ਟਾਈਪਿੰਗ, ਜਿਹੜਾ ਮਾਜੀ ਨੂੰ ਆਪਾਂ ਕਮਰਸ਼ੀਅਲ ਕਲੈਰੀਕਲ ਬਲੌਕ, ਜਿਹੜੇ ਪ੍ਰਾਈਵੇਟ ਤੌਰ ਤੇ ਕੰਮ ਕਰ ਰਹੇ ਨੇ, ਟਾਈਪਿਸਟ ਜਾਂ ਸਟਾਂਪ ਫਰੋਸ਼ ਜਾਂ ਵਸੀਕਾ ਨਵੀਸ ਜਾਂ ਫੋਟੋ ਸਟੇਟ ਵਾਲੇ, ਵੀ ਇਹਨਾਂ ਵਾਸਤੇ ਵੀ ਜਗ੍ਹਾ ਪ੍ਰਪੋਜ਼ ਕੀਤੀ ਜਾਵੇ, ਇਹਨਾਂ ਨੂੰ ਚੈਂਬਰ ਬਣਾ ਕੇ ਦਿੱਤੇ ਜਾਣ। ਅਗਰ ਕੋਈ ਸਫੀਸ਼ੀਐਂਟ ਇਹਨਾਂ ਦੀ ਅਮਾਊਂਟ ਹੈਗੀ ਸਰਕਾਰ ਦੀ, ਉਹ ਵੀ ਅਸੀਂ ਭਰਨ ਨੂੰ ਤਿਆਰ ਹਾਂ।
ਕਿ ਵੀ ਜੋ ਕਿ ਉਹਨਾਂ ਦੀ ਅਮਾਉਂਟ ਹੈ ਤਾਂ
ਜੋ ਵੀ ਸਫੀਸ਼ੀਐਂਟ ਅਮਾਉਂਟ ਹੈ, ਜੋ ਵੀ ਸੂਟੇਬਲ ਸਫੀਸ਼ੀਐਂਟ ਅਮਾਉਂਟ ਹੈ ਜਾਂ ਲੰਮਸਮ ਜਾਂ ਕਿਸ਼ਤਾਂ ਵਿੱਚ ਹੈਗੀ, ਅਸੀਂ ਭਰਨ ਨੂੰ ਤਿਆਰ ਹੈ। ਜੋ ਵੀ ਸਰਕਾਰ ਦੀ ਹਦਾਇਤਾਂ ਨੇ, ਜਿੰਨਾ ਵੀ ਉਹ ਸਰਕਾਰ ਮਤਲਬ ਕਿ ਅਲਾਊਡ ਕਰੇਗੀ, ਅੱਠ ਬਾਈ ਅੱਠ ਜਾਂ ਦਸ ਬਾਈ ਦਸ ਚੈਂਬਰ, ਜੋ ਵੀ ਸਰਕਾਰ ਦੇ ਰੂਲਸ ਐਂਡ ਰੈਗੂਲੇਸ਼ਨ ਹੋਣਗੇ, ਉਸ ਮੁਤਾਬਕ ਸਾਨੂੰ ਚੈਂਬਰ ਅਲਾਟ ਕੀਤੇ ਜਾਣ ਪਰ ਪੱਕੇ ਤੌਰ ਤੇ।
ਇਹ ਹੈ ਸਰਕਾਰ ਦਾ ਕਮਾਊ ਅਦਾਰਾ ਜੋ ਲੱਖਾਂ ਕਰੋੜਾਂ ਦੀ ਇਨਕਮ ਤਾਂ ਕਰਕੇ ਦਿੰਦਾ ਹੈ, ਜੇ ਇਸ ਵੱਲ ਸਵੱਲੀ ਨਜ਼ਰ ਬਿਲਕੁਲ ਵੀ ਨਹੀਂ ਪਈ ਸਰਕਾਰ ਦੀ। ਦੇਖਿਆ ਜਾਵੇ ਮਾਮੂਲੀ ਜਿਹੀ ਬਾਰਿਸ਼ ਤੋਂ ਬਾਅਦ ਸਮਾਣਾ ਤਹਿਸੀਲ ਜੋ ਹੈ ਚੱਕੜ ਦਾ ਰੂਪ ਧਾਰਨ ਕਰ ਜਾਂਦੀ ਹੈ, ਛੱਪੜ ਦਾ ਰੂਪ ਨਾਲ ਬਣ ਜਾਂਦਾ ਹੈ ਤੇ ਆਉਣ ਜਾਣ ਵਾਲਿਆਂ ਨੂੰ ਇੱਥੇ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਇੱਥੇ ਆਹ ਵੀ ਦੱਸਣਾ ਬਣਦਾ ਹੈ ਕਿ ਸਮਾਣਾ ਤਹਿਸੀਲ ਦੇ ਅੰਦਰ ਨਾ ਹੀ ਕੋਈ ਸਟੈਂਡ ਦੀ ਵਿਵਸਥਾ ਕੀਤੀ ਗਈ ਹੈ, ਜਿਹਦਾ ਦਿਲ ਕਰਦਾ ਜਿੱਥੇ ਕੋਈ ਵੀ ਗੱਡੀ ਮੋਟਰਸਾਈਕਲ ਉੱਥੇ ਹੀ ਖੜਾ ਦਿੰਦਾ, ਜਿਹਦੇ ਨਾਲ ਰਸਤੇ ਦੇ ਵਿੱਚ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਔਰ ਜਿਹੜੇ ਤਹਿਸੀਲ ਦੇ ਵਿੱਚ ਕੰਮ ਕਰਾਉਣ ਵਾਲੇ ਦੁਕਾਨਦਾਰਾਂ ਨੂੰ ਕੋਲ ਆਉਂਦੇ ਹਨ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੇ ਸਰਕਾਰ ਨੂੰ ਚਾਹੀਦਾ ਹੈ ਕਿ ਨਵੀਂ ਤਹਿਸੀਲ ਦੀ ਉਸਾਰੀ ਦੇ ਕੰਮ ਦੇ ਨਾਲ ਇੱਥੇ ਇੱਕ ਸਟੈਂਡ ਦਾ ਵੀ ਪ੍ਰਬੰਧ ਕੀਤਾ ਜਾਵੇ ਤਾਂ ਜੋ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਵੀ ਪਰੇਸ਼ਾਨੀਆਂ ਦਾ ਕੋਈ ਸਾਹਮਣਾ ਨਾ ਕਰਨਾ ਪੈ ਸਕੇ। ਦੇਖ ਸਕਦੇ ਹੋ ਇੱਥੇ ਰਸਤੇ ਦੇ ਵਿੱਚ ਵੀ ਸੈਂਕੜੇ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਨੇ ਜੋ ਖੜੇ ਹਨ, ਕੋਈ ਸਟੈਂਡ ਦਾ ਪ੍ਰਬੰਧ ਨਾ ਹੋਣ ਕਰਕੇ ਜਗ੍ਹਾ ਜਗ੍ਹਾ ਤੇ ਹੀ ਇੱਥੇ ਮੋਟਰਸਾਈਕਲ ਖੜਾਉਣੇ ਪੈਂਦੇ ਹਨ, ਜਿਹਦੇ ਵਿੱਚ ਆਉਣ ਜਾਣ ਵਾਲਿਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦਾ ਕੋਈ ਵਿਸ਼ੇਸ਼ ਪ੍ਰਬੰਧ ਕੀਤਾ ਜਾਵੇ ਤਾਂ ਜੋ ਆਪਣੇ ਵਹੀਕਲ ਆਪਣੇ ਆਪਣੇ ਸਹੀ ਠਿਕਾਣਿਆਂ ਤੇ ਖੜਾ ਸਕਣ। ਸ਼ਰਮਾ ਜੀ, ਛੇ ਸੱਤ ਮਹੀਨੇ ਪਹਿਲਾਂ ਤਹਿਸੀਲਦਾਰ ਸਾਹਿਬ ਵੱਲੋਂ ਨੋਟਿਸ ਆਈ ਸੀਗੇ ਕਿ ਵੀ ਤੁਸੀਂ ਆਪਣਾ ਆਪਣਾ ਜਿਹੜੇ ਤੁਹਾਡੇ ਠਿਕਾਣੇ ਨੇ ਕਿ ਵੀ ਇਹਨੂੰ ਤੁਸੀਂ ਚੱਕ ਲਓ, ਕਿ ਵੀ ਸਮਾਣਾ ਤਹਿਸੀਲ ਦਾ ਕੰਮ ਕਿ ਵੀ ਨਵੇਂ ਸਿਰੇ ਤੋਂ ਸ਼ੁਰੂ ਹੋਣ ਵਾਲਾ ਹੈ, ਤੇ ਉਸ ਤੋਂ ਬਾਅਦ ਨਾ ਹੀ ਤਹਿਸੀਲ ਦਾ ਕੰਮ ਸ਼ੁਰੂ ਹੋਇਆ ਤੇ ਠੰਡ ਦੇ ਵਿੱਚ ਵੀ ਤੁਹਾਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਤੁਸੀਂ ਉਸ ਤੇ ਆਪਣੇ ਚੈਂਬਰ ਤੇ ਕੋਈ ਕੈਬਿਨ ਤੇ ਜ਼ਿਆਦਾ ਪੈਸੇ ਨਹੀਂ ਲਾ ਸਕਦੇ ਕਿ ਗਰਮੀ ਦੇ ਵਿੱਚ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਤੇ ਸਰਦੀ 'ਚ ਸਰਦੀ ਦਾ ਕਰਨਾ ਪੈਂਦਾ। ਤੇ ਜਿਵੇਂ ਕੰਮ ਨਹੀਂ ਸ਼ੁਰੂ ਹੋ ਰਿਹਾ, ਕਿਵੇਂ ਦੇਖਦੇ ਹੋ ਉਹਨੂੰ ਤੇ ਕੀ ਮੰਗ ਚਾਹੁੰਦੇ ਹੋ?
ਤੋ ਸਰ, ਪਹਿਲੇ ਸਾਨੂੰ ਲੈਟਰ ਜਾਰੀ ਹੋਇਆ ਸੀਗਾ ਵੀ ਅਸੀਂ ਬਿਲਡਿੰਗ ਨਵੇਂ ਸਿਰੋਂ ਬਣ ਰਹੀ ਹੈ, ਵੀ ਤੁਸੀਂ ਆਪਣੇ ਚੈਂਬਰਾਂ ਦਾ ਐਡਜਸਟਮੈਂਟ ਕਰ ਲਓ, ਵੀ ਤੁਹਾਨੂੰ ਬਾਅਦ 'ਚ ਇੱਥੇ ਐਡਜਸਟਮੈਂਟ ਕੀਤੀ ਜਾਏਗੀ। ਪਰ ਕਾਫੀ ਸਮਾਂ ਬੀਤਣ ਦੇ ਬਾਅਦ ਸ਼ਾਇਦ ਕਿ ਸਰਕਾਰ ਦੀ ਪਾਲਿਸੀ ਬਦਲ ਗਈ, ਸਾਨੂੰ ਕੁਝ ਨਹੀਂ ਪਤਾ ਕਿ ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਕੰਮ ਹਾਲੇ ਤੱਕ ਸਟਾਰਟ ਨਹੀਂ ਹੋਇਆ, ਤੇ ਜਿਸ ਕਰਕੇ ਅਸੀਂ ਠੰਡ ਦੇ ਮੌਸਮ ਵਿੱਚ ਠੰਡ 'ਚ ਬੈਠੇ ਹਾਂ, ਗਰਮੀ ਦੇ ਮੌਸਮ ਵਿੱਚ ਗਰਮੀ 'ਚ ਬੈਠੇ ਹਾਂ। ਵੀ ਸਹੀ ਤਰੀਕੇ ਨਾਲ ਸਾਨੂੰ ਕਈ ਵਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਬਾਹਰ ਵੀ ਜਿਹੜਾ ਮੇਨ ਗੇਟ ਤੋਂ ਐਂਟਰਸ ਹੈ ਜਾਂ ਕਿਤੇ ਲੰਘ ਹੈ ਰਸਤਾ ਆਉਣ ਜਾਣ ਦਾ, ਆਮ ਪਬਲਿਕ ਦਾ ਸਟੈਂਡ, ਹਾਂ, ਜਿੱਥੇ ਮਰਜ਼ੀ ਸਕੂਟਰ ਮੋਟਰਸਾਈਕਲ ਖੜੇ ਕਰ ਜਾਂਦੇ ਨੇ ਔਰ ਮੀਂਹ ਬਰਸਾਤਾਂ 'ਚ ਵੀ ਪਾਣੀ ਦੀ ਬੜੀ ਦਿੱਕਤ ਆਉਂਦੀ ਹੈ।
ਕਿ ਵੀ ਸਟੈਂਡ ਦਾ ਪ੍ਰਬੰਧ ਨਾ ਹੋਣ ਕੇ ਜਣਾ ਖਣੇ ਜਿੱਥੇ ਮਰਜ਼ੀ ਖੜਾ ਜਾਂਦਾ ਵਹੀਕਲ,
ਸਾਡੀ ਤਾਂ ਦੇਖੋ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਚਲੋ ਜਿਸ ਤਰ੍ਹਾਂ ਵੀ ਪ੍ਰੋਸੈਸ ਇਹ ਚਲਾਉਣਾ ਹੈ ਵੀ ਉਸਨੂੰ ਜਲਦੀ ਜਲਦੀ ਚਲਾਇਆ ਜਾਵੇ, ਤਾਂ ਕਿ ਆਮ ਜਨਤਾ ਨੂੰ ਵੀ, ਤਹਿਸੀਲ ਕੰਪਲੈਕਸ ਦੇ ਕਰਮਚਾਰੀਆਂ ਨੂੰ ਵੀ, ਸੰਬੰਧਿਤ ਅਫਸਰਾਂ ਨੂੰ ਵੀ ਕਿਸੇ ਤਰ੍ਹਾਂ ਦੀ, ਹਾਂ, ਕੰਮ ਕਰਾਉਣਾ ਜਨਤਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਤੇ ਜਿਹੜੇ ਕੰਮ ਕਰਾਉਣ ਆਉਂਦੇ ਨੇ ਉਹਨਾਂ ਨੂੰ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।